ਸਾਡੇ ਸਾਬਕਾ ਸਰਪੰਚ ਪ੍ਰਵੇਸ਼ ਕੁਮਾਰ ਗੋਇਲ ਜੀ, ਸਾਡੇ ਅੰਕਲ ਜੀ। ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਅੰਕਲ ਜੀ, ਤੁਸੀਂ ਬੀਰਬਲ ਦਾ Song ਬਾਪੂ ਤੇਰੇ ਨਾਲ ਸੁਣਿਆ ਜੀ?
ਹਾਂ, ਸੁਣਿਆ, ਬਹੁਤ ਵਧੀਆ ਲੱਗਿਆ ਇਹ Song। ਮੈਂ ਦੇਖਿਆ, Song ਤਾਂ ਅਸੀਂ ਬੜੇ ਸੁਣਦੇ ਆਏ ਆ, ਪਰ ਜਿਹੜਾ ਗੀਤ ਇੱਕ ਕਲਾ ਦੇ ਰਾਹੀਂ ਅ, ਦੁਨੀਆ ਨੂੰ ਇੱਕ ਸਬਕ ਦੇ ਕੇ ਜਾਵੇ, ਉਹਦੇ ਨਾਲ ਬੜੀ ਖੁਸ਼ੀ ਵੀ ਹੁੰਦੀ ਆ ਤੇ ਜਿਹੜੀਆਂ ਸਮਾਜ ਦੇ ਵਿੱਚ ਕਮੀਆਂ ਹੁੰਦੀਆਂ, ਉਹਨਾਂ ਨੂੰ ਵੀ ਠੀਕ ਕਰਨ ਦਾ ਮੌਕਾ ਮਿਲਦਾ।
ਹਾਂਜੀ, ਬਿਲਕੁਲ। ਹਾਂਜੀ।
ਅੱਜ ਦੀ ਤਰੀਕ ਦੇ ਵਿੱਚ ਜਿਹੜਾ ਸਮਾਂ ਬੜਾ ਖਤਰਨਾਕ ਚੱਲ ਰਿਹਾ, ਉਹਨਾਂ ਬਜ਼ੁਰਗਾਂ ਵਾਸਤੇ ਉਹਨਾਂ ਵਾਸਤੇ ਇਹਨੇ ਇੱਕ ਬਹੁਤ ਇੱਕ ਸਹਾਰਾ ਜਿਹਾ ਉਹਨਾਂ ਨੂੰ ਮਿਲਣ ਦੀ ਇਸ ਗੀਤ ਦੇ ਨਾਲ ਉਮੀਦ ਆ। ਨਹੀਂ ਆਮ ਲੋਕ ਲੋਕ ਕਹਿੰਦੇ ਆ ਵੀ ਜੇ ਮੈਂ ਕਈ ਵਾਰ ਮੈਂ ਕਿ ਕਈ ਬਜ਼ੁ- ਆਪਣੇ ਬੱਚਿਆਂ ਨੂੰ ਕਿਹਾ, ਕਈ ਪਰਿਵਾਰਾਂ ਦੇ ਜਿਨ੍ਹਾਂ ਦੇ ਮਾਪੇ ਕਾਫੀ ਰੋਲਦੇ ਆ, ਉਹਨਾਂ ਨੂੰ ਕਿਹਾ ਵੀ ਆਪਣੇ ਮਾਪੇ ਦਾ ਧਿਆਨ ਰੱਖਿਆ ਕਰੋ, ਤੁਹਾਨੂੰ ਉਹਨਾਂ ਨੇ ਇੰਨੀ ਬੜੀ ਐਜੂਕੇਸ਼ਨ ਦਿੱਤੀ ਹੈ, ਇੰਨੀ ਬੜੀ ਅ, ਰੁਤਬੇ ਤੇ ਪਹੁੰਚਾਇਆ। ਉਹਨਾਂ ਦਾ ਜਵਾਬ ਮੈਨੂੰ ਇਹ ਮਿਲਿਆ ਕਿ ਉਹਨਾਂ ਦੀ ਜ਼ਿੰਮੇਵਾਰੀ ਤੇ ਉਹਨਾਂ ਨੇ ਕੀਤਾ, ਸਾਡੀ ਜ਼ਿੰਮੇਵਾਰੀ ਆ ਅਸੀਂ ਆਪਣੇ ਬੱਚਿਆਂ ਦਾ ਕਰਾਂਗੇ, ਜਿਹੜੇ ਨਾਲ ਮੇਰੇ ਮਨ ਨੂੰ ਦੁੱਖ ਹੋਇਆ।
ਹਾਂਜੀ।
ਪਰ ਅੱਜ ਜਦੋਂ ਮੈਂ ਇਹ ਗੀਤ ਸੁਣਿਆ, ਗੀਤ ਸੁਣ ਕੇ ਮੈਨੂੰ ਖੁਸ਼ੀ ਵੀ ਬਹੁਤ ਹੋਈ ਆ ਤੇ ਮੈਨੂੰ ਉਮੀਦ ਆ ਤਾਂ ਸਮਾਜ ਨੂੰ ਇੱਕ ਬਹੁਤ ਬੜਾ ਇਹਦਾ ਸਬਕ ਵੀ ਮਿਲਣਾ। ਬਾਕੀ ਦੂਸਰੀ ਗੱਲ, ਮੇਰੇ ਪਿੰਡ ਦਾ ਇੱਕ ਨੌਜਵਾਨ ਗਰੀਬ ਪਰਿਵਾਰ ਦੇ ਵਿੱਚੋਂ ਉੱਠਿਆ ਇਹ ਬੱਚਾ। ਮੈਂ ਹਮੇਸ਼ਾ ਕਹਿੰਦਾ ਹੁੰਦਾ, ਗਰੀਬੀ ਤਾਂ ਗਰੀਬੀ ਅਮੀਰੀ ਆ, ਇਹ ਜਿਹੜੀ ਅਹ, ਕਰਮਾਂ ਦੀ ਦਾਤ ਆ ਪਰਮਾਤਮਾ ਨੇ ਦਿੱਤੀ, ਪਰ ਜੇ ਗਰੀਬੀ ਦੇ ਵਿੱਚ ਇੱਕ ਕਲਾਵਾਨ ਹੁਨਰਵਾਨ ਕੋਈ ਬੱਚਾ ਪੈਦਾ ਹੋ ਜਾਵੇ, ਉਹ ਕਈ ਪਰਿਵਾਰਾਂ ਦੀ ਗਰੀਬੀ ਨੂੰ ਦੂਰ ਕਰ ਦਿੰਦਾ। ਮੈਨੂੰ ਪੂਰੀ ਉਮੀਦ ਆ ਜਿਹੜੀ ਇਸ ਪਰਿਵਾਰ ਦੇ ਗਰੀਬੀ ਦੇ ਵਿੱਚ ਉਹਨੇ ਆਪਣਾ ਇੰਨਾ ਟਾਈਮ ਗੁਜ਼ਾਰਿਆ, ਪੜ੍ਹਾਈ ਕੀਤੀ, ਮਿਹਨਤ ਕੀਤੀ। ਉਹਦਾ ਜਿਹੜਾ ਫਾਦਰ ਆ ਜੈਰਾਮ, ਉਹ ਬਹੁਤ ਮਿਹਨਤ ਕੀਤਾ, ਰਾਜਗੀਰੀ ਉਹਨੇ ਕੀਤੀ ਆ। ਵੈਸੇ ਉਹਦੇ 'ਚ ਕਲਾ ਤਾਂ ਬਹੁਤ ਆ ਜੈਰਾਮ 'ਚ, ਪਰ ਉਹਦੀ ਕਲਾ ਕਿਸੇ ਨੇ ਮੇਰੇ ਖਿਆਲ ਦੇ ਵਿੱਚ ਉਹਨੂੰ ਬਹੁਤਾ ਅ, ਪਛਾਣਿਆ ਨਹੀਂ। ਮੈਨੂੰ ਉਮੀਦ ਆ ਇਹ ਮੁੰਡੇ ਨੇ ਆਪਣੀ ਜਿਹੜਾ ਟੈਲੈਂਟ ਆ ਉਹਨੂੰ ਬਹੁਤ ਵਧੀਆ ਤਰੀਕੇ ਨਾਲ ਉਹਨੂੰ ਆਪਣੇ ਆਪ ਨੂੰ ਪਹਿਲਾਂ ਪਛਾਣਨਾ ਜ਼ਰੂਰੀ ਆ, ਜਿਹੜਾ ਇਹਨੇ ਪਛਾਣਿਆ, ਇਹ ਗੀਤ ਜਿਹੜਾ ਸਮਾਜ ਨੂੰ ਦਿੱਤਾ, ਮੈਨੂੰ ਬੜੀ ਖੁਸ਼ੀ ਆ। ਮੇਰੇ ਨਗਰ ਦੇ ਵਿੱਚ, ਮੇਰੇ ਪਿੰਡ ਦੇ ਵਿੱਚ, ਜਿਹਦੇ ਵਿੱਚ ਮੈਂ ਦਸ ਸਾਲ ਸੇਵਾ ਕੀਤੀ ਹੈ, ਇਸ ਤਰ੍ਹਾਂ ਦਾ ਨੌਜਵਾਨ ਹੁਨਰਵਾਨ ਪੈਦਾ ਹੋਇਆ, ਬਹੁਤ ਖੁਸ਼ੀ।
ਤੇ ਇਹ ਗੀਤ ਸਰ ਸਾਰਿਆਂ ਨੂੰ ਸੁਣਨਾ ਚਾਹੀਦਾ ਤੇ ਪਰਿਵਾਰਿਕ ਗੀਤ ਆ ਇਹ। ਤੇ ਤੁਹਾਡਾ ਕਿਆ ਮੈਸੇਜ ਆ ਇਸ ਗੀਤ, ਇਹ ਵਿਚਾਰ ਕਿਆ ਹੈ ਤੁਹਾਡੇ ਕਿ ਸਾਡੇ ਜਿੰਨੇ ਵੀ ਦੋਸਤ ਇਸ ਵੀਡੀਓ ਨੂੰ ਦੇਖ ਰਹੇ ਆ, ਉਹਨਾਂ ਨੂੰ ਇਹ ਗੀਤ ਅੱਗੇ ਸ਼ੇਅਰ ਕਰਨਾ ਚਾਹੀਦਾ ਜੀ?
ਹਾਂ, ਬਿਲਕੁਲ ਬਿਲਕੁਲ। ਮੈਂ ਇਹ ਸਾਰਿਆਂ ਨੂੰ ਕਹਿਣਾ ਚਾਹੁੰਦਾ, ਮੈਂ ਪਾਰਟੀ 'ਚ ਵੀ ਕੰਮ ਕੀਤਾ, ਭਾਜਪਾ ਦੇ ਵਿੱਚ ਛੇ ਸਾਲ ਪ੍ਰਧਾਨ ਰਿਹਾ। ਜਿਹੜੇ ਇਸ ਜਿਹਦੇ ਕੋਲ ਵੀ ਗੀਤ ਜਾਂਦਾ ਹੈ, ਜਿਹੜਾ ਮੈਨੂੰ ਪਿਆਰ ਕਰਦਾ ਹੈ, ਮੈਂ ਉਹ ਸਾਰਿਆਂ ਨੂੰ ਬੇਨਤੀ ਕਰਦਾ ਇਹਨੂੰ ਪ੍ਰਮੋਟ ਕਰੋ ਗੀਤ ਨੂੰ, ਤਾਂ ਕਿ ਇਹ ਪਰਿਵਾਰ ਦੀ ਜਿਹੜੀ ਗਰੀਬੀ ਆ ਉਹ ਠੀਕ ਹੋ ਜਾਵੇ। ਨਾਲੇ ਜਿਹੜੇ ਸਾਡੇ ਪਿੰਡ ਦਾ ਇਹ ਹੁਨਰਵਾਨ ਜਿਹੜਾ ਬੱਚਾ, ਇਹਨੂੰ ਅੱਗੇ ਵਧਣ ਦਾ ਹੌਸਲਾ ਮਿਲੇ। ਸਾਰਿਆਂ ਨੂੰ ਬੇਨਤੀ ਆ ਕਿ ਵੱਧ ਤੇ ਵੱਧ ਇਹਨੂੰ ਸ਼ੇਅਰ ਕਰੋ, ਵੱਧ ਤੇ ਵੱਧ ਅੱਗੇ ਪਹੁੰਚਾਓ ਜਿੱਥੇ ਤੱਕ ਇਹ ਪਹੁੰਚ ਸਕੇ। ਇਸ ਪਰਿਵਾਰ ਨੂੰ ਵੀ ਫਾਇਦਾ ਮਿਲੇ, ਸਾਡੇ ਨਗਰ ਨੂੰ ਵੀ ਫਾਇਦਾ ਮਿਲੇ, ਬੱਚੇ ਦਾ ਵੀ ਜਿਹੜਾ ਅ, ਇਹਨੂੰ ਹੌਸਲਾ ਅਫਜ਼ਾਈ ਹੋਵੇ ਤੇ ਅੱਗੇ ਤਰੱਕੀ ਵੀ ਕਰੇ। ਇਹਦੇ ਅੰਦਰ ਬੜੀ ਕਲਾ ਮੈਂ ਦੇਖ ਲਈ, ਇਹਦੇ ਅੰਦਰ ਬਹੁਤ ਕਲਾ ਜਿਹੜੀ ਇਹ ਹਲੇ ਕੱਢ ਨਹੀਂ ਰਿਹਾ। ਜੇ ਸਮਾਜ ਦਾ ਇਹਨੂੰ ਆਸ਼ੀਰਵਾਦ ਮਿਲੂਗਾ ਤਾਂ ਪੂਰੀ ਮੈਨੂੰ ਉਮੀਦ ਆ ਇਹ ਮੁੰਡਾ ਬੜੀਆਂ ਬੁਲੰਦੀਆਂ ਤੇ ਪਹੁੰਚ ਸਕਦਾ।
ਬਹੁਤ ਬਹੁਤ ਧੰਨਵਾਦ ਸਰ। ਹਾਂਜੀ ਵਿਨੋਦ ਕੁਮਾਰ ਜੀ, ਤੁਸੀਂ ਬੀਰਬਲ ਦਾ ਗੀਤ ਬਾਪੂ ਤੇਰੇ ਨਾਲ ਜੋ ਸਿੰਘਜੀਤ YouTube channel ਤੇ ਚੱਲ ਰਿਹਾ ਜੀ, ਉਹਨੂੰ ਵੈਸੇ ਆਪਣੇ ਪਿੰਡ ਵੱਲੋਂ ਵੀ ਤੇ ਪੂਰੇ ਪੰਜਾਬ ਵੱਲੋਂ, ਪੰਜਾਬੀਆਂ ਵੱਲੋਂ, ਹਰ ਇੱਕ ਮਾਤਾ ਪਿਤਾ ਵੱਲੋਂ, ਹਰ ਇੱਕ ਪੁੱਤਰ ਵੱਲੋਂ, ਧੀ ਵੱਲੋਂ ਭਰਵਾਂ ਹੰਗਾਰਾ ਮਿਲ ਰਿਹਾ ਜੀ, ਕਿਉਂਕਿ ਗੀਤ ਪਰਿਵਾਰ ਦੇ ਵਿੱਚ ਬਹਿ ਕੇ ਸੁਣਨੇ ਵਾਲਾ ਏ। ਇੱਕ ਧਾਰਮਿਕ ਤਰ੍ਹਾਂ ਦਾ ਗੀਤ ਹੈ ਜੀ ਇਹ, ਜਿਹਨੂੰ ਤੁਸੀਂ ਗੁਰਦੁਆਰੇ ਮੰਦਿਰ 'ਚ ਵੀ ਚਲਾ ਸਕਦੇ ਆ, ਕਿਉਂਕਿ ਬਾਪੂ ਮਾਂ-ਬਾਪ ਸਾਡੇ ਰੱਬ ਦਾ ਦਰਜਾ ਰੱਖਦੇ ਆ। ਸੋ ਮੇਰੇ ਵੀਰ ਨੇ ਛੋਟੇ ਨੇ ਉਹੀ ਦੇਖ ਕੇ ਮਾਂ-ਬਾਪ ਦੇ ਦਰਜੇ ਨੂੰ ਦੇਖਦੇ ਹੋਏ ਇਹ ਗੀਤ ਲਿਖਿਆ। ਤੁਹਾਨੂੰ ਕਿੱਦਾਂ ਲੱਗਿਆ ਜੀ ਇਹ ਗੀਤ, ਤੁਹਾਡੇ ਕਿਆ ਵਿਚਾਰ ਆ?
ਪਹਿਲਾਂ ਤਾਂ ਜੀ ਮੈਂ ਬੀਰਬਲ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ ਇਸ ਗਾਣੇ ਦੀਆਂ, ਬਾਪੂ ਤੇਰੇ ਨਾਲ।
ਹਾਂਜੀ।
ਪਹਿਲੀ ਗੱਲ ਤਾਂ ਜੀ ਇਹ ਵੀ ਜੋ ਵੀ ਇਸ ਗਾਣੇ ਦੇ ਵਿੱਚ ਦਰਸਾਇਆ ਗਿਆ, ਬੋਲਿਆ ਗਿਆ ਬੀਰਬਲ ਨੇ, ਉਹ ਬਹੁਤ।
ਲੋ ਜੀ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਬੀਰਬਲ ਦੇ ਬਾਪੂ ਤੇਰੇ ਨਾਲ Song ਨੂੰ ਇੰਨਾ ਪਿਆਰ ਦੇ ਰਹੇ ਹੋ। ਤੇ ਬਾਈ ਇੱਕ ਮਾਣ ਵੀ ਮਹਿਸੂਸ ਹੁੰਦਾ ਕਿ ਅਸੀਂ ਇੱਕ ਐਦਾਂ ਦੇ ਨਾਯਾਬ ਬੇਲਾ ਪਿੰਡ ਦੇ ਵਸਨੀਕ ਆ। ਸਾਡੇ ਬੇਲਾ ਪਿੰਡ ਦੇ ਜਿੰਨੇ ਵੀ ਵਸਨੀਕ ਆ ਜਾਂ ਪਤਵੰਤੇ ਸੱਜਣ ਆ, ਉਹ ਇੰਨੇ ਕਾਬਲ ਆ ਕਿ ਅਗਰ ਸਾਡੇ ਪਿੰਡ ਚੋਂ ਕੋਈ ਮੁੰਡਾ ਕੋਈ ਵਧੀਆ ਸੇਧ ਦੇਣ ਵਾਲਾ ਗਾਣਾ ਲੈ ਕੇ ਆਇਆ ਅੱਗੇ ਜਾਂ ਕੋਈ ਵਧੀਆ ਸੇਧ ਦੇਣ ਵਾਲਾ ਕੋਈ ਕੰਮ ਲੈ ਕੇ ਅੱਗੇ ਆਂਦਾ ਹੈ, ਤਾਂ ਸਾਡਾ ਸਾਰਾ ਪਿੰਡ ਉਹਦੇ ਨਾਲ ਮੋਢਾ ਜੋੜ ਕੇ ਖੜਦਾ ਹੈ, ਮੋਢੇ ਨਾਲ ਮੋਢਾ ਜੋੜ ਕੇ ਖੜਦਾ ਹੈ ਤੇ ਉਸ ਬੱਚੇ ਦੀ ਮਦਦ ਕਰਦਾ ਹੈ। ਸੋ ਬਾਈ ਅਸੀਂ ਬਹੁਤ ਆਪਣੇ ਆਪ ਤੇ ਮਾਣ ਮਹਿਸੂਸ ਕਰਦੇ ਹਾਂ ਕਿ ਅਸੀਂ ਵੀ ਇਸ ਪਿੰਡ ਦੇ ਵਸਨੀਕ ਹਾਂ। ਸੋ ਧੰਨਵਾਦ।